ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਪ੍ਰਤੀ ਭਿੰਡਰਾਂ ਵਾਲਾ ਕਿੰਨਾ ਸੁਹਿਰਦ ਸੀ, ਉਹਦੇ ਬਾਰੇ ਥੋੜ੍ਹੀ ਜਿਹੀ ਮੈਂ ਗੱਲ ਕਰਨੀ ਹੈ। ਇੱਕ ਸੰਤ ਕਰਤਾਰ ਸਿੰਘ ਦੀ ਬਰਸੀ ਤੇ ਉਹ ਕਥਾ ਕਰ ਰਿਹਾ, ਉਹਦੇ ਵਿੱਚ ਦੋ ਗੱਲਾਂ ਉਹਨੇ ਕਹੀਆਂ, ਮੈਂ ਉਹ ਨੋਟ ਕੀਤੀਆਂ। ਜਿਹੜੇ ਟਕਸਾਲੀ ਕਹਿੰਦੇ ਹੁੰਦੇ ਨੇ ਬਾਣੀ ਸਹਿਜੇ ਸਹਿਜੇ ਪਿਆਰ ਨਾਲ ਪੜ੍ਹੋ, ਭਿੰਡਰਾਂ ਵਾਲਾ ਪਤਾ ਕੀ ਕਹਿੰਦਾ? ਇੱਕ ਗੱਲ ਮੈਂ ਵਿੱਚ ਹੋਰ ਯਾਦ ਆ ਗਈ ਮੈਨੂੰ। ਮੈਨੂੰ ਬਹੁਤ ਫੋਨ ਕਰਦੇ ਨੇ ਕਿ ਤੁਸੀਂ ਸਾਡੇ ਸੰਤ ਜੀ ਨੂੰ ਇੱਦਾਂ ਕਹਿਤਾ, ਤੁਹਾਡਾ ਸੰਤ ਤੁਹਾਨੂੰ ਮੁਬਾਰਕਬਾਦ। ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਅਸੀਂ ਕਿਸੇ ਸੰਤ ਤੋਂ ਵੜੇਵੇਂ ਨਹੀਂ ਲੈਣੇ। ਜਿਹੜਾ ਬੰਦਾ ਪਖੰਡ ਕਰਦਾ ਨਾ, ਉਹਦੀ ਗੱਲ ਮੈਂ ਕਰੂੰਗਾ। ਉੱਥੇ ਪਤਾ ਕੀ ਕਹਿ ਰਿਹਾ? ਕਹਿੰਦਾ ਇਹ ਸਿੰਘ ਹੈਗੇ ਆ ਜਿਹੜੇ 17 ਮਿੰਟਾਂ ਵਿੱਚ ਸੁਖਮਨੀ ਸਾਹਿਬ ਦਾ ਪੂਰਾ ਪਾਠ ਕਰ ਦਿੰਦੇ ਆ ਤੇ 2.5 ਮਿੰਟਾਂ ਵਿੱਚ japji sahib ਪੜ੍ਹ ਦਿੰਦੇ ਆ। ਮੈਂ ਚੈਲੰਜ ਕਰਦਾ, ਕੋਈ ਹੈਗਾ ਟਕਸਾਲੀ ਭਿੰਡਰਾਂ ਵਾਲੇ ਦਾ ਚੇਲਾ ਜਿਹੜਾ 17 ਮਿੰਟਾਂ ਵਿੱਚ sukhmani sahib ਸੁਣਾ ਦੇ, 2.5 ਮਿੰਟਾਂ ਵਿੱਚ japji sahib ਸੁਣਾ ਦੇ, ਕੋਈ ਹੈਗਾ? ਜੇ ਨਹੀਂ ਹੈਗਾ ਫਿਰ ਕਹੋ ਕਿ ਭਿੰਡਰਾਂ ਵਾਲੇ ਨੇ ਇਹ ਗੱਪ ਮਾਰੀ ਹੈ, ਫਿਰ ਇਹ ਕਹੋ। ਜੇ ਉਹਨੇ ਸੱਚ ਬੋਲਿਆ, ਕੋਈ ਹੈਗਾ ਇਹੋ ਜਿਹਾ, ਫਿਰ ਆ ਜਾਓ ਸਾਹਮਣੇ, ਸੁਣਾਂਗੇ। 2.5 ਮਿੰਟਾਂ ਵਿੱਚ japji sahib ਤੇ 17 ਮਿੰਟਾਂ ਵਿੱਚ sukhmani sahib. ਇਹ ਵੀਡੀਓ ਪਈ ਹੈ, ਜਿਹਦੀ ਧੌਣ ਵਿੱਚ ਕਿੱਲਾ ਹੋਇਆ ਮੈਨੂੰ ਫੋਨ ਕਰ ਲਿਓ, ਤੁਹਾਨੂੰ ਲਿੰਕ ਭੇਜਾਂਗੇ, ਸੁਣ ਲਿਓ। ਸੰਤ ਕਰਤਾਰ ਸਿੰਘ ਦੀ ਬਰਸੀ ਤੇ ਉਹ ਕਥਾ ਕਰ ਰਿਹਾ, ਉੱਥੇ ਗੱਲ ਕਹੀ ਹੈ। ਮੇਰਾ ਮਤਲਬ ਇਹ ਨਹੀਂ ਹੈਗਾ ਵੀ ਕਿਸੇ ਨੂੰ ਅਸੀਂ ਨੀਵਾਂ ਝੁਕਾਈਏ। ਜਿਨ੍ਹਾਂ ਨੇ ਉਹਨੂੰ ਸੰਤ ਮੰਨਣਾ ਮੰਨੋ, ਅਸੀਂ ਕਿਸੇ ਨੂੰ ਨਹੀਂ ਹਟਾਉਂਦੇ। ਕੋਈ ਰੱਬ ਮੰਨਦਾ ਰੱਬ ਮੰਨੇ। ਆ ਸਰਸੇ ਵਾਲੀ ਕਤੀੜ ਨੂੰ, ਬਲਾਤਕਾਰੀ ਨੂੰ ਰੱਬ ਤੇ ਗੁਰੂ ਕਹੀ ਜਾਂਦੇ, ਕਹੀ ਜਾਣ, ਸਾਨੂੰ ਕੀ ਡਿੱਕਾ। ਅਸੀਂ ਤਾਂ ਜਿਹੜਾ ਪਖੰਡ ਹੈ, ਜਿਹੜਾ ਝੂਠ ਹੈ, ਉਹਦੀਆਂ ਬੱਖੀਆਂ ਉਧੇੜਨੀਆਂ ਨੇ। ਹੁਣ ਤੁਸੀਂ ਇਹ ਜਵਾਬ ਦਿਓ ਵੀ ਤੁਹਾਡੇ ਵਿੱਚ ਕੋਈ ਹੈਗਾ ਇਹੋ ਜਿਹਾ ਬੰਦਾ? ਪੂਰੀ ਦੁਨੀਆ ਵਿੱਚ ਕਹਿ ਲਓ, ਜੇ ਕੋਈ ਹੈਗਾ ਤਾਂ ਸਾਹਮਣੇ ਲੈ ਕੇ ਆਓ ਵੀ ਜਿਹੜਾ ਬੰਦਾ 2.5 ਮਿੰਟਾਂ ਵਿੱਚ japji sahib ਦਾ ਪਾਠ ਸੁਣਾ ਦੇ ਬੋਲ ਕੇ, 17 ਮਿੰਟਾਂ ਵਿੱਚ sukhmani sahib ਸੁਣਾ ਦੇ, ਫਿਰ ਆਪਾਂ ਮੰਨ ਜਾਂਗੇ।
ਤੇ ਕਈਆਂ ਪ੍ਰਚਾਰਕਾਂ ਨੇ ਇਹ ਕੁਫਰ ਤੋਲਿਆ ਹੋਇਆ, ਪਿੰਦਰਪਾਲ ਵਰਗਿਆਂ ਨੇ, ਜਿਹੜੇ ਕਹਿੰਦੇ ਸੀ ਸੁਰਤੀ ਨਾਲ ਹੋ ਜਾਂਦਾ। ਕਿਹੜੀ ਸੁਰਤੀ? ਕਿਹੜੀ ਸੁਰਤੀ ਦੀ ਗੱਲ ਕਰਦੇ ਹੋ? ਇੱਕ ਪਾਸੇ ਤੁਸੀਂ ਕਹਿੰਦੇ ਗੁਰਬਾਣੀ ਨੂੰ ਸਹਿਜ ਨਾਲ ਪੜ੍ਹਨਾ, ਸਮਝਣਾ, ਰਸ ਲੈ ਲੈ ਕੇ ਪੜ੍ਹਨਾ, ਇੱਦਾਂ ਪਖੰਡ ਕਰਦੇ ਹੋ। ਦੂਜੇ ਪਾਸੇ 2.5 ਮਿੰਟਾਂ ਵਿੱਚ ਸੁਖਮਨੀ japji sahib da path ਤੇ 17 ਮਿੰਟਾਂ ਵਿੱਚ sukhmani sahib da path, ਦੂਜੇ ਪਾਸੇ ਇਹ ਕਹਿ ਰਹੇ ਹੋ। ਕੀ ਕੋਈ ਰਹਿਤ ਮਰਿਆਦਾ ਵਿੱਚ ਇਹ ਚੀਜ਼ ਲਿਖੀ ਹੋਈ ਹੈ? ਬਾਣੀ ਵਿੱਚ ਕੋਈ ਹਵਾਲਾ ਮਿਲਦਾ ਤੁਹਾਨੂੰ ਇਹੋ ਜਿਹਾ ਵੀ ਬਾਣੀ ਤੁਸੀਂ ਇੰਨੀ ਕਾਹਲੀ ਪੜ੍ਹਨੀ, ਇੰਨੀ ਤੇਜ਼ ਪੜ੍ਹਨੀ ਹੈ? ਮੈਂ ਤਾਂ ਸਿਰਫ ਗੁਰਮਤਿ ਦੀ ਗੱਲ ਕਰ ਰਿਹਾ ਵੀ ਸੰਤ ਜਰਨੈਲ ਸਿੰਘ ਨੇ ਇਹ ਕਥਾ ਕਰਦੇ ਹੋਇਆਂ ਨੇ ਕਿਹਾ ਹੋਇਆ ਭਾਈ ਕਿ 17 ਮਿੰਟਾਂ ਵਿੱਚ sukhmani sahib, 2.5 ਮਿੰਟਾਂ ਵਿੱਚ japji sahib ਪੜ੍ਹਨ ਵਾਲੇ ਸਿੰਘ ਹੈਗੇ ਨੇ। ਜੇ ਹੈਗੇ ਭਾਈ ਸਾਹਮਣੇ ਲਿਆਓ, ਆਪਾਂ ਤੁਹਾਡੀ ਗੱਲ ਮੰਨਾਂਗੇ। ਜੇ ਨਹੀਂ ਹੈਗੇ ਫਿਰ ਕਹੋ ਵੀ ਇਹ ਝੂਠ ਹੈ, ਵੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਲੋਕਾਂ ਨੂੰ ਬਾਣੀ ਤੋਂ ਦੂਰ ਕਰਨ ਵਾਸਤੇ ਇਹ ਗੱਲਾਂ ਕੀਤੀਆਂ ਨੇ। ਤੁਸੀਂ ਯਾਰ ਬੁੱਕਾਂ ਪੜ੍ਹਦੇ ਹੋ ਸਕੂਲਾਂ ਵਿੱਚ, ਨਰਸਰੀ ਤੋਂ ਲੈ ਕੇ 10ਵੀਂ ਤੱਕ, +2, BA, MA, BEd, PhD, PCS, MBBS, ਇਹ ਸਭ ਕੁਝ ਕੀਤਾ ਹੋਇਆ। ਉਹ ਕਿਹੜਾ ਸਿਲੇਬਸ ਹੈ ਜਿਹੜਾ ਤੁਸੀਂ 2.5 ਮਿੰਟਾਂ ਵਿੱਚ ਪੜ੍ਹ ਲਿਆ ਤੇ 17 ਮਿੰਟਾਂ ਵਿੱਚ ਪੜ੍ਹ ਕੇ ਤੁਹਾਡੇ ਯਾਦ ਆ ਗਿਆ? ਹੈਗਾ ਕੋਈ ਸਿਲੇਬਸ ਇਹੋ ਜਿਹਾ? ਜੇ ਸੰਤ ਜੀ ਨੇ ਗੱਲਾਂ ਕਹਿਤੀਆਂ, ਇਹ ਕੌੜੀਆਂ ਨੇ। ਮੈਨੂੰ ਹੋਰ ਕੋਈ ਮਤਲਬ ਨਹੀਂ, ਮੈਨੂੰ ਗੱਲ ਇੱਕੋ ਹੀ ਚਾਹੀਦੀ ਹੈ ਵੀ ਜਵਾਬ ਦਿਓ ਵੀ ਇਹ 17 ਮਿੰਟਾਂ ਵਿੱਚ sukhmani sahib ਹੋ ਸਕਦਾ, ਕੋਈ ਕਰਨ ਵਾਲਾ ਹੈਗਾ ਸੁਣਾ ਕੇ? ਕੋਈ 2.5 ਮਿੰਟਾਂ ਵਿੱਚ ਪਾਠ ਸੁਣਾ ਕੇ japji sahib ਦਾ ਕਰਨ ਵਾਲਾ ਹੈਗਾ? ਕੋਈ ਸੁਣਾ ਦੂਗਾ? ਜੇ ਕੋਈ ਸੁਣਾ ਦੂਗਾ ਤਾਂ ਸਿਰ ਮੇਰਾ, ਜੁੱਤੀਆਂ ਤੁਹਾਡੀਆਂ, ਤੇ ਨਹੀਂ ਫਿਰ ਕਹੋ ਕਿ ਇਹ ਝੂਠ ਸੀ, ਇਹ ਜਾਣਬੁੱਝ ਕੇ ਗੱਲ ਆਈ ਤੇ ਕਿਹਾ ਗਿਆ। ਇਹ ਜਿਹੜੀ ਮੈਂ ਗੱਲ ਕਹੀ ਆ ਨਾ, ਜਿਹੜਾ ਵੀ ਕਹਿੰਦਾ ਵੀ ਝੂਠ ਹੈ, ਮੈਨੂੰ ਫੋਨ ਕਰ ਲਿਓ, ਤੁਹਾਨੂੰ ਵੀਡੀਓ ਦੇਵਾਂਗੇ ਵੀ ਆਹ ਸੰਤ ਜਰਨੈਲ ਸਿੰਘ ਜੀ ਇੱਥੇ ਕਥਾ ਕਰਦੇ ਕਹਿ ਰਹੇ ਆ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।